ਪ੍ਰਧਾਨ ਸਾਹਿਬ ਇੱਥੋਂ ਨਹੀਂ ਲੜਦੇ ਜਾਂ ਉਹਨਾਂ ਦੇ ਫੈਮਿਲੀ 'ਚ ਕੋਈ ਨਹੀਂ ਲੜਨਾ ਚਾਹੁੰਦਾ ਇੱਥੇ, ਤੇ ਇੱਥੇ why not ਇੱਥੇ ਇੱਕ ਲੋਕਲ ਯੰਗ ਫੇਸ, ਇੱਕ ਪੜ੍ਹਿਆ ਲਿਖਿਆ ਬੰਦਾ ਜਿਹਦੀ ਕੋਈ ਬੈਕਗ੍ਰਾਉਂਡ ਵਿੱਚ ਕੋਈ ਇਲ ਚੀਜ਼ ਨਹੀਂ ਹੈ, ਖਰਾਬ ਚੀਜ਼ ਨਹੀਂ ਹੈ, ਤਾਂ ਉਹਨੂੰ ਕਿਉਂ ਨਾ ਮੌਕਾ ਦਿੱਤਾ ਜਾਏ?
ਕਾਂਗਰਸ ਪਾਰਟੀ ਦੀ ਗੱਲ ਕਰ ਰਹੇ ਹੋ ਜਾਂ ਕਿਸੇ ਵੀ ਪਾਰਟੀ ਤੋਂ ਜਾਂ ਆਜ਼ਾਦ ਤੌਰ ਤੇ ਵੀ?
ਪਰ ਕਾਂਗਰਸ ਦਾ ਹਿੱਸਾ ਜ਼ਰੂਰ ਹੈ, ਮੈਂ ਐਜ਼ ਵਰਕਰ ਕੰਮ ਕਰ ਰਿਹਾ।
ਗਿੱਦੜਬਾਹਾ ਦੀ ਇਹ ਵੀ ਰਹੀ ਅੱਜ ਤੱਕ ਸਿਆਸਤ ਕਿ ਬਾਹਰੋਂ ਆ ਕੇ ਇੱਥੇ ਐਮਐਲਏ ਬਣਿਆ ਬੰਦਾ। ਗਿੱਦੜਬਾਹਾ ਨੇ ਆਪਣੇ ਕਿਤੇ ਹਲਕੇ ਦੇ ਉਮੀਦਵਾਰ ਨੂੰ ਹਾਲੇ ਤੱਕ ਮੌਕਾ ਨਹੀਂ ਦਿੱਤਾ ਕਿ ਉਮੀਦਵਾਰ ਕੋਈ ਸਾਹਮਣੇ ਨਹੀਂ ਆਇਆ ਗਿੱਦੜਬਾਹੇ ਦੇ ਆਪਣੇ ਹਲਕੇ 'ਚ।
ਸਾਹਿਬ ਬਹੁਤ ਮੈਂ ਤਾਂ ਕਹਿੰਦਾ ਜੀ ਉਮੀਦਵਾਰ ਹੁਣ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਮੇਰੇ ਨਾਲ ਬੈਠੇ।
ਜੀ।
ਮੈਂ ਮਧੀਰ ਪਿੰਡ ਦਾ, ਤੁਹਾਡੇ ਪਿੰਡ ਦਾ। ਆਪਾਂ ਇੱਕ
ਗਿੱਦੜਬਾਹਾ ਨੂੰ ਕਿਉਂ ਇਹ ਹੱਬ ਬਣਾਇਆ ਜਾਂਦਾ ਵੀ ਆਪਾਂ ਉੱਥੇ ਜਾ ਕੇ ਐਮਐਲਏ ਬਣਨਾਗਾ? ਕੀ ਖਾਸ ਹੈ ਗਿੱਦੜਬਾਹਾ 'ਚ?
ਜਗਸੀਰ ਜੀ, ਗਿੱਦੜਬਾਹਾ ਦੀ ਹਿਸਟਰੀ ਖਾਸ ਹੈ।
ਜੀ।
ਤੁਸੀਂ ਦੇਖੋ ਇਸ ਸੀਟ ਨੇ ਕਿੰਨੇ ਮੁੱਖ ਮੰਤਰੀ ਬਣਾਏ, ਕਿੰਨੇ ਮੁੱਖ ਮੰਤਰੀ ਇੱਥੇ ਆ ਕੇ ਲੜੇ, ਕਿੰਨੇ ਲੀਡਰ ਬਣਾਏ।
ਜੀ। ਟਿਕਟ ਕਿਸੇ ਨੂੰ ਵੀ ਮਿਲਦੀ ਹੈ, ਅਨਾਉਂਸ ਹੋ ਜਾਂਦੀ ਹੈ, ਤਾਂ ਨਾਲ ਤੁਰਨ ਦੀ ਆਪਾਂ ਗੱਲ ਕਰੀਏ ਤਾਂ ਨਾਲ ਫਿਰ ਪੂਰਾ ਸਪੋਰਟ ਰੱਖੋ।
ਜਿਹੜਾ ਬੰਦਾ ਪਿਆਰ ਨਾਲ ਪਿਆਰ ਨਾਲ ਪੂਰੇ ਦਿਲ ਨਾਲ ਦਿਲ ਜੋੜ ਕੇ ਆਊਗਾ ਤਾਂ ਉਹਦੀ ਮਦਦ ਕਰਾਂਗੇ।
ਜੀ।
ਐ ਚੁਸਤ ਚਲਾਕ ਲੀਡਰਾਂ ਦੀ ਐਤਕੀ ਨਹੀਂ ਮਦਦ ਕਰਨੀ ਜੀ ਅਸੀਂ। ਕਿ ਜੋ ਇੱਥੇ ਹਾਰਡ ਵਰਕਿੰਗ ਹੈ, ਇੱਕ ਨਵਾਂ ਚਿਹਰਾ ਹੈ, ਇੱਕ MBA finance bronze medalist ਮੁੰਡਾ ਤੁਰਿਆ ਫਿਰਦਾ ਹੈ 5 ਸਾਲਾਂ ਦਾ ਹਲਕੇ 'ਚ, ਕੁਛ ਤਾਂ ਹੋਊਗਾ ਜਿਹੜਾ ਇੰਨਾ ਇਕੱਠ ਕਰ ਗਿਆ। ਗਿੱਦੜਬਾਹੇ ਦੀ ਸੜਕਾਂ, ਗਿੱਦੜਬਾਹੇ ਤੋਂ ਮਧੀਰ ਦੀ ਸੜਕ, ਦੋਦੇ ਤੋਂ ਕੌਣੀ ਦੀ ਸੜਕ, ਦੋਨੋਂ ਪਿੰਡ ਲੀਡਰਾਂ ਦੇ ਤੇ ਸੜਕਾਂ ਦੇ ਬੁਰੇ ਹਾਲ।
ਜੀ।
ਮੈਂ ਪਾਣੀ ਦੇ ਵਿੱਚ ਖੜ ਕੇ ਵੀ ਵੀਡੀਓ ਬਣਾਈ ਜਗਸੀਰ ਜੀ।
ਵੜਿੰਗ ਸਾਹਿਬ ਵੀ ਪਹਿਲਾਂ ਪਾਣੀ 'ਚ ਆ ਕੇ ਖੜਦੇ ਰਹੇ ਜਦੋਂ ਉਹਨਾਂ ਨੇ ਐਂਟਰੀ ਕੀਤੀ ਹੈ ਇੱਥੇ, ਕਹਿੰਦੇ ਪਾਣੀ 'ਚ ਆ ਕੇ ਖੜ ਜਾਂਦੇ ਸੀਗੇ ਤਾਂ ਉਹ ਸਿਆਸਤ ਹੀ ਸ਼ੁਰੂ ਇੱਥੋਂ ਹੁੰਦੀ ਹੈ।
ਮੇਰਾ ਟਾਰਗੇਟ ਤਾਂ ਹੈਗਾ ਸੋਸ਼ਲ ਸਰਵਿਸ ਦਾ ਫਰਸਟ, ਉਹ ਮੈਂ ਕਰੀ ਜਾਣਾ, ਉਹ ਹੌਲੀ ਹੌਲੀ ਕੰਮ ਕਰੀ ਜਾਊਂਗਾ ਜੀ ਮੈਂ।
ਜੀ। ਜੀ।
ਜੇ ਹੁਣ ਮੌਕਾ ਮਿਲਦਾ ਹੁਣ ਮਿਲ ਜੂਗਾ, ਨਹੀਂ ਤਾਂ ਸਥਾਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ King Punjabi, ਮੈਂ ਹਾਂ ਜਗਸੀਰ ਸਿੰਘ ਮਧੀਰ। ਸੋ ਅੱਜ ਗਿੱਦੜਬਾਹਾ ਦੇ ਵਿੱਚ ਬੈਠੇ ਹਾਂ, ਗਿੱਦੜਬਾਹਾ ਹਲਕੇ ਦੇ ਵਿੱਚ। ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਵੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ, ਵੱਖ-ਵੱਖ ਉਮੀਦਵਾਰ ਵੀ ਸਾਹਮਣੇ ਆ ਰਹੇ ਆ ਤੇ ਨਾਲ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ ਸਮਾਜ ਸੇਵਾ ਤੋਂ ਲੈ ਕੇ ਤੇ ਰਾਜਨੀਤੀ ਵਿੱਚ ਆਉਣ ਤੱਕ। ਸਾਡੇ ਨਾਲ ਅਨੇਕ ਸਿੰਘ ਬਰਾੜ ਮਧੀਰ, ਜਿਹੜੇ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਉਹ ਬਹੁਤ ਸਾਰੇ NGOs ਦੇ ਨਾਲ ਔਰ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਜਾ ਕੇ ਵੀ ਲੋਕਾਂ ਦੀ ਮਦਦ ਵੀ ਕਰਦੇ ਆ, ਤਾਂ ਉਹ ਸਾਡੇ ਨਾਲ ਅੱਜ ਮੌਜੂਦ ਰਹਿਣਗੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਪਿਛੋਕੜ ਹੈ ਰਾਜਨੀਤੀ ਦੇ ਵਿੱਚ ਜਾਂ ਸਮਾਜ ਸੇਵਾ ਦੀ ਚੇਟਕ ਉਹਨਾਂ ਨੂੰ ਕਿਵੇਂ ਲੱਗੀ ਹੈ। ਤਾਂ ਬਰਾੜ ਸਾਹਿਬ ਸਾਡੇ ਨਾਲ ਮੌਜੂਦ ਹੈ। ਬਰਾੜ ਸਾਹਿਬ, ਸਵਾਗਤ ਹੈ ਜੀ ਤੁਹਾਡਾ ਬਹੁਤ-ਬਹੁਤ।
ਸਤਿ ਸ਼੍ਰੀ ਅਕਾਲ ਜਗਸੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਬਸ ਬਹੁਤ ਵਧੀਆ ਜੀ, ਮਿਹਰਬਾਨੀ।
ਬਸ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਤੁਸੀਂ ਸਮਾਜ ਸੇਵਾ ਨੂੰ ਲੈ ਕੇ ਅੱਗੇ ਆਏ ਹਨਾ, ਸਮਾਜ ਸੇਵਾ ਦੀ ਚੇਟਕ ਇੰਨੀ ਛੋਟੀ ਉਮਰ ਦੇ ਵਿੱਚ ਲੱਗਣਾ ਥੋੜ੍ਹਾ ਇਹਦੇ ਬਾਰੇ ਦੱਸੋ ਵੀ ਸਮਾਜ ਸੇਵਾ ਕਰਨ ਦਾ ਤੁਹਾਡੇ ਮਨ ਦੇ ਵਿੱਚ ਕਿਵੇਂ ਜਿਹੜੀ ਉਹ ਭਾਵਨਾ ਜਿਹੜੀ ਪੈਦਾ ਹੋਈ ਵੀ ਆਪਾਂ ਲੋਕਾਂ ਦਾ ਭਲਾ ਕਰਨਾ ਜਾਂ ਮਦਦ ਕਰਨੀ ਹੈ ਕਿਸੇ ਦੀ?
ਇਹ ਨਾ ਜਗਸੀਰ ਜੀ, ਇਹ ਬੜਾ ਹੀ ਪਰਸਨਲ ਐਕਸਪੀਰੀਅੰਸ ਹੈ ਜ਼ਿੰਦਗੀ ਦਾ ਜੋ ਇਸ ਚੀਜ਼ ਨਾਲ ਜੁੜਿਆ ਹੋਇਆ ਸਮਾਜ ਸੇਵਾ ਦਾ। ਉਹ ਇਹ ਹੈ ਕਿ ਮੈਂ ਬੜੀ ਛੋਟੀ ਉਮਰ 'ਚ ਜੀ ਆਪਣੇ ਪਰਿਵਾਰ ਨੂੰ ਹੈਲਥ ਪ੍ਰੋਬਲਮਸ, ਫਾਈਨੈਂਸ਼ੀਅਲ ਪ੍ਰੋਬਲਮਸ ਤੋਂ ਨਿਕਲਦੇ ਹੋਏ ਦੇਖਿਆ।
ਜੀ।
ਜਦੋਂ ਬੰਦਾ ਆਪ ਦੁੱਖ ਚੋਂ ਨਿਕਲਿਆ ਹੋਵੇ ਨਾ ਜੀ, ਉਦੋਂ ਹੀ ਬੰਦਾ ਕਿਸੇ ਦਾ ਦੁੱਖ ਸਮਝ ਸਕਦਾ, ਨਹੀਂ ਤਾਂ ਬੰਦਾ ਨਹੀਂ ਕੋਈ ਸਮਝ ਸਕਦਾ ਹੋਰ ਕਿਸੇ ਦੇ ਪੈਰਾਂ 'ਚ ਕੀ ਚੱਲ ਰਿਹਾ, ਕਿਸੇ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ।
ਜੀ।
ਜੋ ਜੋ ਮੈਂ ਆਪ ਦੇਖਿਆ, ਪਰ ਜਦੋਂ ਮੈਂ ਹੌਲੀ ਹੌਲੀ ਵਿਦ ਟਾਈਮ ਨਾਲ ਤਕੜਾ ਹੁੰਦਾ ਗਿਆ, ਮੇਰੇ ਕੋਲੇ ਪੈਸੇ ਆਉਂਦੇ ਰਹੇ ਆ, ਮੇਰੇ ਰਿਸ਼ਤੇਦਾਰੀ ਪਾਵਰ 'ਚ ਆਉਂਦੇ ਰਹੇ, ਜਿਵੇਂ ਵੀ ਹੁੰਦਾ ਰਿਹਾ, ਚਲੋ ਜਿਵੇਂ ਮੈਂ ਜਿਸ ਦੀ ਵੀ ਮਦਦ ਕਰ ਸਕਦਾ ਸੀ, ਉਹ ਮੈਂ ਹੌਲੀ ਹੌਲੀ ਮੈਨੂੰ ਉਹ ਕਰਨ 'ਚ ਵਧੀਆ ਲੱਗਦਾ।
ਜੀ।
ਸੋ ਮੈਂ ਉਹ ਉਸ ਤਰੀਕੇ ਨਾਲ ਮੇਰੀ ਸਮਾਜ ਸੇਵਾ ਦੀ ਭਾਵਨਾ ਸ਼ੁਰੂ ਹੋਈ ਸੀ, ਕਿਉਂਕਿ ਮੈਂ ਆਪ ਪ੍ਰੋਬਲਮਸ ਦੇਖੀਆਂ ਸੀ।
ਜੀ।
ਤਾਂ ਉਹਨਾਂ ਨੂੰ ਮੈਂ ਜਦੋਂ ਕਿਸੇ ਹੋਰ 'ਚ ਦੇਖਦਾ ਸੀ, ਮੈਂ ਚਾਹੁੰਦਾ ਸੀ ਕਿ ਇਹ ਬੰਦਾ ਸਫਰ ਨਾ ਕਰੇ, ਜਿੰਨੀ ਇਹਦੀ ਹੈਲਪ ਹੋ ਸਕਦੀ ਆਪਾਂ ਕਰੀਏ।
ਬਾਈ ਜੀ, ਜਿਹੜੀ ਸਮਾਜ ਸੇਵਾ ਕਿਤੇ ਨਾ ਕਿਤੇ ਪਿੱਛੇ ਪਰਿਵਾਰਕ ਪਿਛੋਕੜ ਵੀ ਹੁੰਦਾ ਨਾ, ਆਪਾਂ ਥੋੜ੍ਹਾ ਜਿਹਾ ਪਰਿਵਾਰ ਵੱਲ ਪਿਛੋਕੜ ਦੇਖੀਏ ਤਾਂ ਪਿੰਡ ਤੁਹਾਡਾ ਮਧੀਰ ਹੈ ਜਿਵੇਂ ਸਾਰਿਆਂ ਨੂੰ ਪਤਾ, ਤਾਂ ਪਰਿਵਾਰ ਦੀ ਆਪਾਂ ਗੱਲ ਕਰੀਏ ਪਿਛਲੇ ਪਰਿਵਾਰ ਦੀ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਇੱਦਾਂ ਦੇ ਕੋਈ ਸਮਾਜ ਸੇਵੀ ਜਾਂ ਕੋਈ ਰਾਜਨੀਤਿਕ ਪੱਖ ਤੋਂ ਪਿਛਲੇ ਪਾਸੇ ਆਪਾਂ ਚੱਲੀਏ ਤਾਂ ਪਰਿਵਾਰ ਦੇ।
ਜੀ। ਪਿਛਲੇ ਪਾਸੇ ਆਪਾਂ ਜੇ ਸਟਾਰਟ ਕਰੀਏ ਤਾਂ ਜੀ ਮੇਰੇ ਦਾਦਾ ਜੀ ਸਰਦਾਰ ਅਵਤਾਰ ਸਿੰਘ ਸੀ, ਉਹ ਆਪ ਦੇ ਤੌਰ 'ਤੇ ਵੀ ਸਮਾਜ ਸੇਵਾ ਕਰਦੇ ਸੀ ਜੀ।
ਜੀ।
ਫਿਰ ਉਹਨਾਂ ਦੇ ਮੇਰੇ ਦਾਦਾ ਜੀ ਦੇ ਤਾਇਆ ਜੀ ਸਰਦਾਰ ਪੂਰਨ ਸਿੰਘ ਮਧੀਰ, ਜਿਨ੍ਹਾਂ ਦੇ ਗ੍ਰੈਂਡਸਨ ਅੱਜ ਵੀ ਇੱਥੇ ਹੈਗੇ ਮਧੀਰ ਪਿੰਡ ਵਿੱਚ, ਉਹ ਪਹਿਲੇ MLA ਬਣੇ ਗਿੱਦੜਬਾਹਾ ਹਲਕੇ ਦੇ 1952 'ਚ।
ਜੀ। ਜੀ ਜੀ। ਜੀ।
ਉਸ ਤੋਂ ਬਾਅਦ ਫਿਰ ਸਾਡੇ ਫੱਤਨ ਵਾਲੇ ਪਰਿਵਾਰ 'ਚੋਂ ਬਾਬਾ ਜੀ ਹਰਚੰਦ ਸਿੰਘ ਸੀਗੇ ਜੀ। ਫਿਰ ਅੱਗੇ ਹੌਲੀ ਹੌਲੀ ਅੱਗੇ ਆਈ ਜਾਈਏ, ਸਰਦਾਰ ਦਰਸ਼ਨ ਸਿੰਘ ਮਧੀਰ ਹੋ ਗਏ, ਉਹ ਚੇਅਰਮੈਨ ਰਹੇ ਮਾਰਕੀਟ ਕਮੇਟੀ ਗਿੱਦੜਬਾਹਾ ਦੇ, ਉਹ ਮੇਰੇ ਚਾਚਾ ਜੀ ਲੱਗਦੇ ਆ ਜੀ।
ਜੀ।
ਅਤੇ ਫਿਰ ਮੇਰੇ ਨਾਨਕਿਆਂ ਦੇ ਸਾਈਡ ਤੋਂ ਜੀ ਮੇਰੇ ਨਾਨਾ ਜੀ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਰਹੇ ਹੈ, ਮੈਂਬਰ ਪਾਰਲੀਮੈਂਟ ਰਹੇ ਹੈ। ਪਰ ਉਹ ਹੈ ਕਿ ਸਾਰਾ ਭਾਈਚਾਰਾ ਜੀ ਇਕੱਠੇ ਰਲ ਮਿਲ ਕੇ ਹੀ ਕੰਮ ਕਰਦਾ।
ਜੀ।
ਜੇ ਭਾਈਚਾਰਾ ਨਾਲ ਤੁਹਾਡੇ ਹੋਊਗਾ, ਤੁਹਾਡੇ ਚਾਚੇ ਤਾਏ ਨਾਲ ਹੋਣਗੇ, ਤੁਹਾਡਾ ਪਰਿਵਾਰ ਨਾਲ ਹੋਊਗਾ, ਫਿਰ ਹੀ ਤੁਸੀਂ ਕੋਈ ਸਮਾਜ ਸੇਵਾ ਜਾਂ ਪੋਲੀਟਿਕਸ ਕਰ ਸਕਦੇ ਹੋ। ਔਰ ਇੱਕ ਮੇਰੇ ਮਾਸੜ ਜੀ ਸਰਦਾਰ ਸੁਖਪਾਲ ਸਿੰਘ ਖਹਿਰਾ, ਉਹ ਆਲ ਇੰਡੀਆ ਕਿਸਾਨ ਕਾਂਗਰਸ ਦੇ ਚੇਅਰਮੈਨ ਹੈ ਜੀ ਔਰ ਮੌਜੂਦਾ 3 ਟਾਈਮ MLA ਹੈ ਭੁਲੱਥ ਤੋਂ, ਸੋ ਉਹ ਵੀ ਪੋਲੀਟਿਕਸ ਵਿੱਚ ਹੈਗੇ ਆ ਜੀ।
ਜੀ।
ਸੋ ਇਹ ਸਾਰੇ ਜਾਣੇ ਸਿਆਸਤ ਵਿੱਚ ਕਿਤੇ ਨਾ ਕਿਤੇ ਰਹੇ ਆ।
ਬਾਈ ਜੀ, ਓਪਨਲੀ ਜਿਹੜੀ ਸਮਾਜ ਸੇਵਾ ਕਰਦੇ ਹੋ ਜਾਂ ਕੋਈ NGOs ਨਾਲ ਵੀ ਟੱਚ ਹੈ ਜਾਂ ਕੋਈ ਉਹਦੇ ਵਿੱਚ NGOs ਵੀ ਕੋਈ ਚਲਾਉਂਦੇ ਹੋ?
ਨਹੀਂ, ਆਪਦੇ ਤੌਰ 'ਤੇ ਤਾਂ ਮੇਰੀ ਕੋਈ NGO ਨਹੀਂ ਚੱਲਦੀ ਜੀ।
ਜੀ।
ਮੈਂ ਬਟ NGOs the help ਜ਼ਰੂਰ ਕਰਦਾ ਕਿ ਜਿਵੇਂ ਇੱਕ ਸਾਡੇ ਗਿੱਦੜਬਾਹਾ 'ਚ ਬਹੁਤ ਵਧੀਆ ਨਰੈਣ ਸਿੰਗਲਾ ਜੀ ਉਮੀਦ NGO ਚਲਾਉਂਦੇ ਆ, ਉਹ ਜਿੱਥੇ ਵੀ ਮੇਰੀ ਸੇਵਾ ਲਾਉਂਦੇ ਮੈਂ ਉਹਨਾਂ ਦੀ ਹੈਲਪ ਕਰਦਾ।
ਜੀ। ਹਾਂਜੀ।
ਜਾਂ ਆਸ਼ਾ ਕਿਰਨ ਵਰਕਰਸ ਦੀ ਇੱਕ ਹੈਗੀ ਹੈ ਜੀ, ਉਹ ਜਿੱਥੇ ਸੇਵਾ ਲਾਉਂਦੇ ਉੱਥੇ ਮਦਦ ਕਰੀਦੀ ਹੈ। ਤੋ ਮੈਂ ਤਾਂ ਮੇਰਾ ਕੰਮ ਤਾਂ ਜੀ ਸਿਰਫ ਹੈਲਪ ਕਰਨ ਦਾ ਬੈਕ ਐਂਡ 'ਤੇ, ਮਤਲਬ ਮੇਰਾ ਆਈਡੀਆ NGO ਬਣਾਉਣ ਦਾ ਜੇ ਐਟ the moment ਤਾਂ ਨਹੀਂ ਹੈ, ਫਿਊਚਰ ਦਾ ਤਾਂ ਪਤਾ ਨਹੀਂ, ਬਟ ਅੱਜ ਦੀ ਘੜੀ ਤਾਂ ਮੈਂ ਸਿਰਫ ਮਦਦ ਹੀ ਕਰ ਰਿਹਾ ਜੀ ਲੋਕਾਂ ਦੀ।
ਜੀ। ਬਾਈ ਜੀ, ਜਿਵੇਂ ਸਮਾਜ ਸੇਵਾ ਬਹੁਤ ਬਹੁਤ ਲੋਕ ਜਿਹੜੇ ਸਮਾਜ ਸੇਵਾ ਕਰਦੇ ਆ ਹਨਾ, ਸਮਾਜ ਸੇਵਾ ਵੀ ਵੱਖ-ਵੱਖ ਤਰੀਕੇ ਨਾਲ ਕੀਤੀ ਜਾਂਦੀ ਹੈ, ਕਈ ਉਹਦੇ ਵਿੱਚ ਸਵਾਰਥ ਵੀ ਹੁੰਦਾ। ਜ਼ਿਆਦਾਤਰ ਆਪਣੇ ਪੰਜਾਬੀਆਂ ਦੀ ਜੇਕਰ ਭਾਵਨਾ ਦੇਖੀਏ ਤਾਂ ਅਕਸਰ ਕਿਹਾ ਜਾਂਦਾ ਕਿ ਜਦੋਂ ਕੋਈ ਸਮਾਜ ਸੇਵਾ ਕਰਦੇ ਨੇ ਕਿਸੇ ਨੂੰ ਆਪਾਂ ਦੇਖਦੇ ਹਾਂ ਤਾਂ ਉਹਨੂੰ ਕਿਹਾ ਜਾਂਦਾ ਕਿ ਹੁਣ ਇਹ ਲੀਡਰ ਵਾਲੀ ਪਾਸੇ ਜਾਊਗਾ, ਲੀਡਰੀ ਕਰੂਗਾ ਹਨਾ। ਤਾਂ ਕਿਤੇ ਨਾ ਕਿਤੇ ਰਾਜਨੀਤੀ ਵੱਲ ਆਉਣ ਦਾ ਜਿਹੜਾ ਤੁਸੀਂ ਇੱਕ ਦਿਨ ਆਪਣੇ ਘਰ ਵੀ ਇਕੱਠ ਕੀਤਾ ਸੀਗਾ, ਇੰਡੀਵਿਜੂਅਲ ਇਕੱਠ ਸੀ ਬੇਸ਼ੱਕ ਦੀ ਉਹ, ਤਾਂ ਕਿਤੇ ਨਾ ਕਿਤੇ ਸੋਚ ਸੀਗੀ ਬਾਈ ਜੀ ਕਿ ਇਸ ਪਾਸੇ ਹੀ ਆਉਣਾ ਆਪਾਂ?
ਦੇਖੋ, ਉਹ ਦੋ ਚੀਜ਼ਾਂ ਨੂੰ ਤੁਸੀਂ ਮਿਕਸ ਨਾ ਕਰੋ ਜੀ।
ਜੀ।
ਮੈਂ ਇਹ ਬੇਨਤੀ ਕਰਦਾ ਹਾਂ ਕਿ ਦੇਖੋ, ਪੋਲਿਟਿਕਸ ਆਪਣੀ ਜਗ੍ਹਾ ਹੈ, ਸਮਾਜ ਸੇਵਾ ਆਪਣੀ ਜਗ੍ਹਾ ਹੈ।
ਜੀ। ਜੀ।
ਪੋਲਿਟਿਕਸ ਹੁੰਦੀ ਹੈ ਤੁਸੀਂ ਲੋਕਾਂ ਦੀ ਲਾਈਫ 'ਚ ਬੈਟਰਮੈਂਟ ਕਿਵੇਂ ਲਿਆਉਂਦੇ ਹੋ through government policies, through government funding, ਉਹਦੇ ਹਿਸਾਬ ਨਾਲ ਤੁਸੀਂ ਉਹਨੂੰ ਕਿਵੇਂ ਯੂਜ਼ ਵਰਤਦੇ ਹੋ ਜਾਂ ਸਰਕਾਰ ਨੂੰ, ਅਫਸਰਾਂ ਨੂੰ ਕਿਵੇਂ ਚਲਾਉਂਦੇ ਹੋ ਕਿ ਉਹ ਲੋਕਾਂ ਦੀ ਸੇਵਾ ਕਰੇ।
ਜੀ।
ਉਹ ਹੋ ਗਿਆ ਪੋਲੀਟੀਕਲ ਐਸਪੈਕਟ ਜਿਹਦੇ 'ਚ ਮੈਂ ਇੱਛਾ ਰੱਖਦਾ ਹਾਂ।
ਜੀ।
ਜਿਹੜਾ ਸੋਸ਼ਲ ਸਰਵਿਸ ਦਾ ਕੰਮ ਹੈ ਜੀ, ਇਹ ਤਾਂ ਮੈਂ ਬਹੁਤ ਛੋਟੀ ਉਮਰ ਤੋਂ ਨਾਲ ਦੀ ਨਾਲ ਦੇਖਦਾ ਹਾਂ। ਜਿਵੇਂ ਬਹੁਤ ਛੋਟੇ ਹੁੰਦੇ ਪਹਿਲਾਂ ਇੱਥੇ ਕ੍ਰਿਕਟ ਖੇਡਣ ਬੱਚੇ ਆਉਂਦੇ ਸੀ, ਫਿਰ ਅਸੀਂ ਛੋਟੇ ਹੁੰਦੇ ਛਬੀਲ ਲਾਣੀ ਜਾਂ ਇਦਾਂ ਦੇ ਕੰਮ ਕਰਨੇ, ਇਹ ਤਾਂ ਮੈਂ ਬਹੁਤ ਸਾਲਾਂ ਤੋਂ, ਉਦੋਂ ਤਾਂ ਪੋਲਿਟਿਕਸ ਦਾ ਕੋਈ ਧਿਆਨ ਵੀ ਨਹੀਂ ਸੀਗਾ ਮਨ ਵਿੱਚ।
ਜੀ। ਜੀ ਜੀ।
ਮੇਰੀ ਸਾਲ 29 ਸਾਲ ਦੀ ਉਮਰ ਹੈ ਜੀ, ਉਦੋਂ ਮੈਂ ਹੋਊਂਗਾ ਤਕਰੀਬਨ 8-9 ਸਾਲਾਂ ਦਾ, ਜਦੋਂ ਅਸੀਂ ਸਾਰੇ ਰਲ ਮਿਲ ਕੇ ਖੇਡਦੇ ਸੀ, ਉਦੋਂ ਵੀ ਸਰਵਿਸ ਕਰਦੇ ਸੀ।
ਜੀ।
ਤਾਂ ਉਦੋਂ ਤਾਂ ਕੋਈ ਸਿਆਸਤ ਨਹੀਂ ਨਾ ਸੀ ਜੀ ਧਿਆਨ 'ਚ, ਤਾਂ ਉਸ ਚੀਜ਼ ਨੂੰ ਮਿਕਸ ਨਾ ਕੀਤਾ ਜਾਏ। ਹਾਂ, ਬਟ ਉਹ ਮੇਰਾ ਪੈਸ਼ਨ ਜ਼ਰੂਰ ਹੈ ਕਿ ਮੈਂ ਲੋਕਾਂ ਦੀ ਹੈਲਪ ਕਰਦਾ।
ਜੀ।
ਬਟ ਉਹ ਜੇ ਲੋਕ ਕਹਿਣਗੇ ਮੈਨੂੰ, ਜੇ ਹੁੰਗਾਰਾ ਦੇਣਗੇ, ਭਰਾਵਾ ਤੂੰ ਖੜ੍ਹ ਸਾਡੇ ਲਈ, ਅਸੀਂ ਚਾਹੁੰਦੇ ਹਾਂ ਤੂੰ ਸੋਸ਼ਲ ਸਰਵਿਸ ਚੰਗੀ ਕਰ ਰਿਹਾ, ਤੂੰ ਸਿਆਸਤ ਤੇ ਵੀ ਸਾਡੇ ਨਾਲ ਸਾਥ ਦੇ, ਤਾਂ ਬਿਲਕੁਲ ਖੜੂੰਗਾ ਜੀ ਮੈਂ।
ਬਾਈ ਜੀ, ਜਿਹੜਾ ਇਕੱਠ ਦੀ ਤੁਸੀਂ ਘਰ ਕੀਤਾ, ਬੁਲਾਏ ਲੋਕ, ਬੁਲਾਏ ਆਪਣੇ ਹਲਕੇ ਦੇ ਲੋਕ ਆਏ, ਉਹਦੇ ਬਾਰੇ ਥੋੜ੍ਹਾ ਖੁੱਲ੍ਹ ਕੇ ਦੱਸੋ ਵੀ ਉਹ ਕਿਸ ਮੈਟਰ ਦੇ ਹਿਸਾਬ ਨਾਲ ਤੁਸੀਂ ਉਹ ਇਕੱਠ ਕੀਤਾ ਸੀਗਾ? ਸਮਾਜ ਸੇਵਾ ਨੂੰ ਲੈ ਕੇ ਅੱਗੇ ਵਧਣ ਦੀ ਗੱਲ ਸੀ ਜਾਂ ਲੋਕਾਂ ਦੀ ਰਾਏ ਲੈਣ ਦੀ ਸੀ ਵੀ ਹੁਣ ਆਪਾਂ ਕਿਹੜੇ ਪਾਸੇ ਕਿਹੜੀ ਲਾਈਨ ਨੂੰ ਚੱਲੀਏ?
ਇਹਦਾ ਜਗਸੀਰ ਜੀ ਸਹੀ ਮਾਇਨੇ 'ਚ ਲੋਕਾਂ ਦੀ ਰਾਏ ਲੈਣੀ ਸੀ ਮੈਂ।
ਜੀ।
ਇਹ ਜਿਹੜੇ ਉੱਥੇ ਇਕੱਠ ਹੋਇਆ ਸੀ, ਇਹ ਗਿੱਦੜਬਾਹੇ ਹਲਕੇ ਦੇ ਹਰੇਕ ਪਿੰਡ 'ਚੋਂ ਮੇਰੇ ਮੇਨ ਮੇਨ 10-10 15-15 ਵਰਕਰ ਜੋ ਓਵਰ ਦਾ ਇਅਰਸ ਇੰਡੀਵਿਜੂਅਲ ਤੌਰ ਤੇ ਮੇਰੇ ਨਾਲ ਜੁੜੇ ਹੋਏ ਆ ਅਕ੍ਰੋਸ ਪਾਰਟੀ ਲਾਈਨਸ, ਉਹ ਔਰ ਸਿਟੀ ਵਾਰਡਸ ਵਿੱਚੋਂ ਆਪਣੇ ਬੰਦੇ ਸਾਥੀ ਆਏ ਸੀ।
ਜੀ। ਜੀ।
ਉਹਨਾਂ ਸਾਰਿਆਂ ਦਾ ਹੁੰਗਾਰਾ ਇਹ ਸੀ ਕਿ ਤੁਸੀਂ ਹੁਣ ਰਾਜਨੀਤੀ ਵਿੱਚ ਸਟੈਪ ਅਪ ਕਰੋ, ਆਪਦਾ ਪਹਿਲੀ ਪੌੜੀ ਰੱਖੋ ਔਰ ਡਿਮਾਂਡ ਕਰੋ ਟਿਕਟ ਦੀ, ਕਿਉਂਕਿ ਤੁਸੀਂ ਕੰਮ ਸੋਹਣਾ ਕਰ ਰਹੇ ਹੋ।
ਜੀ। ਜੀ।
ਜੇ ਕੰਮ ਕਰ ਰਹੇ ਹੋ ਤਾਂ why not ਕਿ ਤੁਸੀਂ ਜੇ ਹੋਰ ਗਵਰਨਮੈਂਟ ਦੀ ਹੈਲਪ ਨਾਲ ਜਾਂ ਪਾਵਰ ਨਾਲ ਤੁਸੀਂ ਹੋਰ ਬੈਟਰਮੈਂਟ ਲਾਈਫ 'ਚ ਕਿਸੇ ਦੇ ਲਿਆ ਸਕਦੇ ਹੋ ਤਾਂ ਉਹ ਕਿਉਂ ਨਾ ਕਰੋ।
ਪੋਲਿਟਿਕਸ ਦੀ ਗੱਲ ਕੀਤੀ, ਰਾਜਨੀਤੀ 'ਚ ਕਦਮ ਰੱਖਣ ਦੀ ਗੱਲ ਕੀਤੀ, ਤਾਂ ਪਾਰਟੀ ਲੈਵਲ ਤੇ ਜਿਵੇਂ ਖਹਿਰਾ ਸਾਹਿਬ ਨਾਲ ਆਪਣੀ ਰਿਸ਼ਤੇਦਾਰੀ ਦੀ ਗੱਲ ਵੀ ਹੁੰਦੀ ਆ, ਤਾਂ ਕਾਂਗਰਸ ਪਾਰਟੀ ਦੀ ਗੱਲ ਕਰ ਰਹੇ ਹੋ ਜਾਂ ਕਿਸੇ ਵੀ ਪਾਰਟੀ ਤੋਂ ਜਾਂ ਆਜ਼ਾਦ ਤੌਰ ਤੇ ਵੀ ਹੈ?
ਇਹਦਾ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਦਾ ਜੀ।
ਜੀ।
ਮੈਂ ਨਾ 2012 'ਚ ਸਕੂਲ ਵਿੱਚ ਸੀ ਜੀ, 11ਵੀਂ 'ਚ, ਉਦੋਂ PPP party ਬਣੀ ਸੀ।
ਜੀ। ਜੀ।
ਤਾਂ ਸਾਡੀ ਕੋਈ ਲਿੰਕ ਸੀਗੇ ਜੀ ਉਦੋਂ ਬਾਦਲ ਸਾਹਿਬ ਹੁਣਾਂ ਨਾਲ, ਤਾਂ ਉਦੋਂ ਅਸੀਂ PPP party ਵਿੱਚ ਜਾਂਦੇ ਹੁੰਦੇ ਸੀ। ਤਾਂ ਉਦੋਂ ਤੋਂ ਮੇਰਾ ਸਿਆਸੀ ਰੁਝਾਨ ਸਹੀ ਮਾਇਨੇ 'ਚ PPP party ਤੋਂ ਸ਼ੁਰੂ ਹੋਇਆ।
ਜੀ।
ਉਹ PPP party ਤੋਂ ਸ਼ੁਰੂ ਹੋਇਆ ਜੀ। PPP party 2-3 ਸਾਲ ਕੰਮ ਕੀਤਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਖਹਿਰਾ ਸਾਹਿਬ ਚਲੇ ਗਏ, ਫਿਰ ਅਸੀਂ ਆਮ ਆਦਮੀ ਪਾਰਟੀ ਨਾਲ ਜੁੜ ਕੇ ਕੰਮ ਕੀਤਾ।
ਜੀ।
ਫਿਰ ਖਹਿਰਾ ਸਾਹਿਬ ਅੱਗੇ ਕਾਂਗਰਸ ਵਿੱਚ ਚਲੇ ਗਏ ਜੀ। ਫਿਰ ਉਹਨਾਂ ਦੇ 2012 ਦੇ ਇਲੈਕਸ਼ਨ ਵੀ, 2017 ਦੇ ਵੀ, 2022 ਔਰ 2024 ਮੈਂਬਰ ਪਾਰਲੀਮੈਂਟ ਦੇ, ਕਾਫੀ ਹੱਦ ਤੱਕ ਮੈਂ ਐਕਟਿਵਲੀ ਰੋਲ ਪਲੇ ਕੀਤਾ ਔਰ ਮੈਨੂੰ ਇਨਸਾਈਟਸ ਪਤਾ ਕਿ ਇਲੈਕਸ਼ਨ ਕਿਵੇਂ ਲੜਿਆ ਜਾਂਦਾ, ਕੀ ਕੀ ਕਰਨਾ ਪੈਂਦਾ, ਕੀ ਕੀ ਨਹੀਂ ਕਰਨਾ ਪੈਂਦਾ। ਉਹ ਬਹੁਤ ਜ਼ਰੂਰੀ ਹੈ ਜੀ। ਨਹੀਂ ਤਾਂ ਇੱਕ ਆਮ ਬੰਦਾ ਜਿਹੜਾ ਬਾਹਰ ਸਿਆਸਤ ਨੂੰ ਸਿਰਫ ਵਾਚ ਕਰਦਾ, ਉਹ ਸੋਚਦਾ ਕਿ ਇਹ ਬੜਾ ਹੀ ਈਜ਼ੀ ਪ੍ਰੋਸੈਸ ਹੈ ਔਰ ਹਰੇਕ ਕੋਈ ਕਰ ਸਕਦਾ।
ਜੀ।
ਬਟ ਜਦੋਂ ਤੁਸੀਂ ਇਹਦੇ ਅੰਦਰ ਵੜ ਕੇ ਵੇਖਦੇ ਹੋ ਨਾ ਕਿ ਇਲੈਕਸ਼ਨ ਲੜਿਆ ਕਿਵੇਂ ਜਾਂਦਾ ਹੈ, ਕੀ ਕੀ ਕਰਨਾ ਹੁੰਦਾ ਹੈ, ਕਿਵੇਂ ਸਿਸਟਮ ਨੂੰ ਚਲਾਉਣਾ, ਉਹ ਬਹੁਤ ਗਰਾਊਂਡ ਬਣਾਉਣਾ ਪੈਂਦਾ ਹੈ, ਹਵਾ ਬਣਾਉਣੀ ਪੈਂਦੀ ਹੈ, ਬ੍ਰਾਂਡ ਮੈਨੇਜਮੈਂਟ, ਚਲੋ ਬਹੁਤ ਸਾਰੀ ਚੀਜ਼ਾਂ।
ਗਰਾਊਂਡ ਵੀ ਬਣਾਉਣਾ ਪੈਂਦਾ ਇੱਕ।
ਸੋ ਉਹ ਬਹੁਤ ਜ਼ਰੂਰੀ ਹੈ ਜੀ ਬੰਦੇ ਨੂੰ ਸਮਝਣਾ ਤੇ ਕਰਨਾ
ਬਾਈ ਜੀ, ਖਹਿਰਾ ਸਾਹਿਬ ਨੂੰ ਨਿਧੜਕ ਨੇਤਾ ਵੀ ਕਿਹਾ ਜਾਂਦਾ ਹਨਾ, ਕਿਉਂਕਿ ਉਹ ਵੀ ਥੋੜ੍ਹੀ ਜਿਹੀ ਬਾਗੀ ਸੋਚ ਹੀ ਰੱਖਦੇ ਇੱਕ ਹਿਸਾਬ ਨਾਲ। ਉਹਨੇ ਪਾਰਟੀਆਂ ਵੀ ਬਹੁਤ ਚੇਂਜ ਕਰਕੇ ਦੇਖੀਆਂ, ਆਮ ਆਦਮੀ ਪਾਰਟੀ 'ਚ ਵੀ ਗਏ, ਉੱਧਰੋਂ ਆ ਕੇ ਫਿਰ ਉਹ ਦੁਬਾਰਾ ਫਿਰ ਕਾਂਗਰਸ ਦੇ ਵਿੱਚ ਆਉਂਦੇ ਆ।
ਜੀ।
ਕਿਤੇ ਨਾ ਕਿਤੇ ਤੁਸੀਂ ਵੀ ਇਹ ਸਾਰੀਆਂ ਪਾਰਟੀਆਂ ਦੇਖ ਚੁੱਕੇ ਹੋ। ਤਾਂ ਹੁਣ ਗਿੱਦੜਬਾਹਾ ਦੀ ਜੇਕਰ ਆਪਾਂ ਗੱਲ ਕਰੀਏ, ਪਿਛਲੇ 12 ਸਾਲ ਤੋਂ MLA Raja Warring ਰਹੇ ਆ। ਤੁਸੀਂ ਪਿੰਡਾਂ 'ਚ ਵਿਚਰਦੇ ਹੋ, ਮੁੱਦੇ ਵੀ ਚੱਕਦੇ ਹੋ, ਹਸਪੀਟਲਾਂ ਦਾ ਮੁੱਦਾ ਵੀ ਤੁਸੀਂ ਚੱਕਿਆ, ਕਈ ਪਿੰਡਾਂ ਦੇ ਵਿੱਚ ਸੜਕਾਂ ਦਾ ਵੀ। ਕੀ ਲੱਗਦਾ ਪਿਛਲੇ 12 ਸਾਲਾਂ ਦੇ ਵਿੱਚ ਤੁਹਾਡਾ ਹਲਕਾ ਗਿੱਦੜਬਾਹਾ ਮਧੀਰ ਪਿੰਡ ਵਿੱਚ ਪੈਂਦਾ ਹੈਗਾ, ਕਿੰਨਾ ਕੁ ਵਿਕਾਸ ਹੋਇਆ ਗਿੱਦੜਬਾਹਾ 'ਚ?
ਇੱਕ ਜਗਸੀਰ ਜੀ, ਮੈਂ ਤੁਹਾਨੂੰ ਲਾਸਟ ਪੁਆਇੰਟ, ਸੌਰੀ, ਮੈਂ ਇਸ ਤੇ ਬਾਅਦ ਚਾਹੁੰਦਾ, ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਹ ਕਿਸੇ ਵੀ ਇਹਨਾਂ ਪਾਰਟੀਆਂ ਦਾ ਪਹਿਲਾਂ ਅਫੀਸ਼ੀਅਲ ਤੌਰ ਤੇ ਹਿੱਸਾ ਨਹੀਂ ਬਣਿਆ।
ਜੀ ਜੀ ਜੀ।
ਮੈਂ ਸਿਰਫ ਬਾਹਰੋਂ ਦੇਖਦਾ ਸੀ ਔਰ ਮੈਨੇਜਮੈਂਟ ਸਿੱਖਦਾ ਸੀ ਕੀ ਕਰ ਕਿਵੇਂ ਚੱਲਦਾ, PPP ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਪਰ ਕਾਂਗਰਸ ਦਾ ਹਿੱਸਾ ਜ਼ਰੂਰ ਹੈ।
ਜੀ ਜੀ
ਮੈਂ ਐਜ਼ ਵਰਕਰ ਕੰਮ ਕਰ ਰਿਹਾ।
ਜੀ
ਔਰ ਤੁਹਾਡੀ ਗੱਲ ਬਿਲਕੁਲ ਸਹੀ ਹੈ, ਗਿੱਦੜਬਾਹੇ ਹਲਕੇ 'ਚ ਇੱਕ ਧੜੱਲੇਦਾਰ ਲੀਡਰ ਦੀ ਲੋੜ ਹੈ ਜੀ।
ਜੀ
ਜੇ ਪ੍ਰਧਾਨ ਸਾਹਿਬ ਇੱਥੋਂ ਨਹੀਂ ਲੜਦੇ ਜਾਂ ਉਹਨਾਂ ਦੇ ਫੈਮਿਲੀ 'ਚ ਕੋਈ ਨਹੀਂ ਲੜਨਾ ਚਾਹੁੰਦਾ ਇੱਥੇ, ਤਾਂ ਇੱਥੇ why not ਇੱਥੇ ਇੱਕ ਲੋਕਲ ਯੰਗ ਫੇਸ, ਇੱਕ ਪੜ੍ਹਿਆ ਲਿਖਿਆ ਬੰਦਾ ਜਿਹਦੀ ਕੋਈ ਬੈਕਗ੍ਰਾਉਂਡ ਵਿੱਚ ਕੋਈ ਇਲ ਚੀਜ਼ ਨਹੀਂ ਹੈ, ਖਰਾਬ ਚੀਜ਼ ਨਹੀਂ ਹੈ, ਤਾਂ ਉਹਨੂੰ ਕਿਉਂ ਨਾ ਮੌਕਾ ਦਿੱਤਾ ਜਾਏ?
ਜੀ।
Why not?
ਇੱਕ Gidderbaha ਦੀ ਇਹ ਵੀ ਰਹੀ ਅੱਜ ਤੱਕ ਸਿਆਸਤ ਕਿ ਬਾਹਰੋਂ ਆ ਕੇ ਇੱਥੇ MLA ਬਣਦਾ। ਗਿੱਦੜਬਾਹਾ ਨੇ ਆਪਣੇ ਕਿਤੇ ਹਲਕੇ ਦੇ ਉਮੀਦਵਾਰ ਨੂੰ ਹਾਲੇ ਤੱਕ ਮੌਕਾ ਨਹੀਂ ਦਿੱਤਾ, ਕਿ ਉਮੀਦਵਾਰ ਕੋਈ ਸਾਹਮਣੇ ਨਹੀਂ ਆਇਆ ਗਿੱਦੜਬਾਹੇ ਦੇ ਆਪਣੇ ਹਲਕੇ ਦਾ।
ਤਾਂ ਬਹੁਤ ਮੈਂ ਤਾਂ ਕਹਿੰਦਾ ਜੀ ਉਮੀਦਵਾਰ ਹੁਣ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਮੇਰੇ ਨਾਲ ਬੈਠੇ ਹੋ।
ਜੀ
ਮੈਂ ਮਧੀਰ ਪਿੰਡ ਦਾ, ਤੁਹਾਡੇ ਪਿੰਡ ਦਾ, ਆਪਾਂ ਇੱਕ ਪਿੰਡ ਦੇ ਸਾਥੀ।
ਜੀ।
ਤਾਂ ਹੁਣ ਜੇ ਆਪਣੇ ਪਿੰਡ ਦਾ ਕੋਈ ਲੋਕਲ ਹੁੰਗਾਰਾ ਭਰੂਗਾ ਤਾਂ, ਔਰ ਆਲਰੇਡੀ ਉਹਦੀ ਵਰਕਿੰਗ ਹੈਗੀ ਹੈ, 2019 ਤੋਂ ਲੈ ਕੇ 2024 ਤਾਈਂ 5 ਸਾਲ ਕੰਮ ਕੀਤਾ, ਹਰੇਕ ਪਿੰਡ 'ਚ ਬੰਦੇ ਬਣਾਏ, ਉਹ ਸੌਖੇ ਨਹੀਂ ਗੇ ਜੀ। ਬੰਦਾ ਤਾਂ ਇੱਕ ਨਹੀਂ ਲਾਇਆ ਜਾਂਦਾ ਮਗਰ।
ਜੀ।
ਮੈਂ ਤਾਂ ਫਿਰ ਵੀ ਆਪਦੇ ਤੌਰ ਤੇ ਬਥੇਰੇ ਬੰਦੇ ਬਣਾ ਲਏ ਆ ਪੂਰੇ ਹਲਕੇ 'ਚ। ਉਹ I don't know ਉਸ ਚੀਜ਼ ਨੂੰ ਪਾਰਟੀ ਪੋਜ਼ਿਟਿਵ ਲੈਂਦੀ, ਨੈਗੇਟਿਵ ਲੈਂਦੀ, ਬਟ ਮੈਂ ਜਦੋਂ ਕੰਮ ਸ਼ੁਰੂ ਕੀਤਾ ਸੀ, ਮੈਂ ਇੰਡੀਪੈਂਡੈਂਟਲੀ ਸ਼ੁਰੂ ਕੀਤਾ ਸੀ।
ਜੀ।
ਉਦੋਂ ਮੈਂ ਕਾਂਗਰਸ ਦੇ ਝੰਡੇ 'ਚ ਨਹੀਂ ਸੀਗਾ। ਉਹ ਤਾਂ ਹੁਣ ਇਵੈਂਚੁਅਲੀ ਓਵਰ ਦਾ ਇਅਰਸ ਮੈਂ ਕਾਂਗਰਸ ਦੇ ਝੰਡੇ 'ਚ ਆਇਆ ਤਾਂ ਟਿਕਟ ਦੀ ਡਿਮਾਂਡ ਕਾਂਗਰਸ ਤੋਂ ਪਹਿਲੀ ਕੀਤੀ ਹੈ ਮੈਂ।
ਬਾਈ ਜੀ, MLA Raja Warring ਇੱਥੋਂ ਚਲੇ ਗਏ ਹਨਾ ਕਾਂਗਰਸ ਦੇ, ਤਾਂ ਤੁਸੀਂ ਇਕੱਠ ਕੀਤਾ, ਇਕੱਠ ਦੇਖ ਕੇ ਤਾਂ ਕਿਤੇ ਨਾ ਕਿਤੇ ਜਿਹੜੇ ਪੋਲੀਟੀਕਲ ਆਗੂ ਹੁੰਦੇ ਆ ਉਹ ਕਿਤੇ ਨਾ ਕਿਤੇ ਇਹ ਮਹਿਸੂਸ ਕਰਦੇ ਵੀ ਇੱਕ ਹੋਰ ਜਿਹੜਾ ਇੱਥੇ ਆਗੂ ਪੈਦਾ ਹੋ ਗਿਆ।
ਜੀ।
ਤਾਂ ਤੁਹਾਨੂੰ ਵਰਕਰ ਕਾਂਗਰਸ ਦੇ ਹੋ, ਟੱਚ ਚੋਂ ਕਾਂਗਰਸ ਦੇ ਜਾਂ ਕਿਸੇ ਹੋਰ ਵੀ ਪਾਰਟੀ ਦੇ ਟੱਚ ਚੋਂ?
ਨਹੀਂ ਜੀ, ਐਟ the moment ਤਾਂ ਕਾਂਗਰਸ ਦੇ ਹਾਈ ਕਮਾਂਡ ਨਾਲ ਇਨ ਟੱਚ ਹੈ ਮੈਂ।
ਜੀ
ਬਟ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, I don't know ਕਿਉਂ ਜੈਲਸੀ ਕਰਨੀ ਜੀ ਕਿਸੇ ਤੋਂ, ਜਿਹਦੇ ਜੋ ਕਿਸਮਤ 'ਚ ਲਿਖਿਆ ਉਹਨੂੰ ਮਿਲ ਜਾਣਾ ਜੀ।
ਜੀ
ਜੇ ਮੈਨੂੰ ਮਿਲਣਾ ਮੈਨੂੰ ਮਿਲ ਜੂ, ਜਾਂ ਮੇਰੇ ਵੀਰ ਨੂੰ ਮਿਲਣਾ ਉਹਨੂੰ ਮਿਲ ਜੂ, ਜਾਂ ਮੇਰੀ ਭੈਣ ਨੂੰ ਮਿਲਣਾ ਉਹਨਾਂ ਨੂੰ ਮਿਲ ਜੂਗਾ ਜੀ। ਆ ਜੈਲਸੀ ਕਿਉਂ, ਇੱਕ ਦੂਜੇ ਨੂੰ ਕੱਟਣਾ ਵੱਢਣਾ ਕਿਉਂ? ਹਰੇਕ ਨੂੰ ਆਪਦੇ ਆਪ ਦੀ ਲਾਈਨ ਖਿੱਚਣ ਦਿਓ ਜੀ, ਜਿੱਥੇ ਤੱਕ ਜਾਂਦਾ ਉਹ ਤਾਂ ਸੱਚੇ ਪਾਤਸ਼ਾਹ ਨੇ ਦੇਣਾ ਨਾ ਜੀ, ਘੁਮਾ ਘੁਮੂ ਕੇ ਜਿੱਥੋਂ ਦੇਣਾ।
ਜੀ।
ਜੇ ਦੇਤਾ ਤਾਂ ਬਹੁਤ ਵਧੀਆ, ਜੇ ਨਹੀਂ ਦੇਤਾ ਤਾਂ ਠੀਕ ਹੈ ਜੀ, ਸਰਵਿਸ ਤਾਂ ਕਰੀ ਜਾਂਦੇ ਆ ਲੋਕਾਂ ਦੀ।
ਇੱਕ ਬਰਾੜ ਸਾਹਿਬ, ਜਿਵੇਂ ਚਲੋ ਪਾਰਟੀ ਜਿਵੇਂ ਵੀ ਅਪਰੋਚ ਕਰਦੀ ਹੈ ਵੱਖਰੀ ਗੱਲ ਹੈ, ਇੰਡੀਵਿਜੂਅਲ ਇਕੱਠ ਕੀਤਾ ਤੁਸੀਂ, ਜਿਮਨੀ ਚੋਣ ਆਉਣ ਵਾਲੀ ਹੈ, ਹਿੱਸਾ ਫਿਰ ਬਣੋਗੇ ਉਮੀਦਵਾਰੀ ਦਾ?
ਜੀ ਜੀ।
ਬੇਸ਼ੱਕ ਪਾਰਟੀ ਲੈਵਲ ਤੋਂ ਜੇ ਕੋਈ ਪਾਰਟੀ ਨਹੀਂ ਵੀ ਅਪਰੋਚ ਕਰਦੀ ਤਾਂ ਹੈਗਾ ਮਨ ਵੀ ਆਪਾਂ?
ਦੇਖੋ, ਮੈਂ ਤਾਂ ਫਰਸਟ ਚਾਹੂੰਗਾ ਜੀ ਪਾਰਟੀ ਹਾਰਡ ਵਰਕ ਦੇਖੇ, ਉਹ ਜ਼ਿਆਦਾ ਬੈਟਰ ਹੈ।
ਜੀ
ਜੇ ਕਿਸੇ ਨੇ ਹਾਰਡ ਵਰਕ ਹੀ ਨਹੀਂ ਦੇਖਣਾ ਤਾਂ ਫਿਰ ਉਹਦਾ ਫਾਇਦਾ ਵੀ ਕੀ? ਫਰਸਟ ਐਂਡ ਉਹ ਗੱਲ ਆਪਾਂ ਦੂਸਰੀ ਬਾਅਦ 'ਚ ਕਰਾਂਗੇ, ਹਜੇ ਨੈਕਸਟ ਇੰਟਰਵਿਊ ਤੁਹਾਡੇ ਨਾਲ ਕਰੂੰਗਾ।
ਜੀ।
ਬਟ ਪਹਿਲਾਂ ਪਾਰਟੀ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਜੋ ਇੱਥੇ ਹਾਰਡ ਵਰਕਿੰਗ ਹੈ, ਇੱਕ ਨਵਾਂ ਚਿਹਰਾ ਹੈ, ਇੱਕ MBA finance bronze medalist ਮੁੰਡਾ ਤੁਰਿਆ ਫਿਰਦਾ ਹੈ 5 ਸਾਲਾਂ ਦਾ ਹਲਕੇ 'ਚ, ਕੁਛ ਤਾਂ ਹੋਊਗਾ ਜਿਹੜਾ ਇੰਨਾ ਇਕੱਠ ਕਰ ਗਿਆ।
ਬਾਈ ਜੀ, ਇਹ ਇਕੱਠ ਦੇਖ ਕੇ ਨਾ ਚਰਚਾਵਾਂ ਗਿੱਦੜਬਾਹਾ ਦੇ ਵਿੱਚ ਬਹੁਤ ਛਿੜ ਗਈਆਂ ਸੀਗੀਆਂ।
ਜੀ।
ਜ਼ਿਆਦਾਤਰ ਇਹ ਲੱਗ ਰਿਹਾ ਸੀ ਕਿ ਬੀਜੇਪੀ ਕੋਲੇ ਕੋਈ ਕੈਂਡੀਡੇਟ ਹੈ ਨਹੀਂਗਾ, ਤਾਂ ਸ਼ਾਇਦ ਇਹ ਲੜਕਾ ਕਹਿੰਦੇ ਬੀਜੇਪੀ ਵੱਲੋਂ ਚਿਹਰਾ ਹੈ, ਕਹਿੰਦੇ ਨਵਾਂ ਮੁੰਡਾ, ਯੰਗ ਮੁੰਡਾ, ਬੀਜੇਪੀ ਵੀ ਭਾਲਦੀ ਹੈ ਕੋਈ ਇੱਥੋਂ ਦਾ ਹਲਕੇ ਦਾ ਕੋਈ ਜਿਹੜਾ ਥੋੜ੍ਹਾ ਆਪਣਾ ਰੁਤਬਾ ਰੱਖਦਾ ਹੋਵੇ ਤਾਂ ਉਹਨੂੰ ਕੈਂਡੀਡੇਟ ਲਿਆਂਦਾ ਜਾਵੇ।
ਨਹੀਂ, ਅੱਜ ਦੀ ਘੜੀ ਕੋਈ ਮੂਵਮੈਂਟ ਨਹੀਂ ਹੈ ਜੀ ਐਟ the moment ਕੋਈ ਇੱਦਾਂ ਦੀ ਮੂਵਮੈਂਟ ਨਹੀਂ ਹੈਗੀ, ਬਟ ਦੇਖੋ
ਜੀ ਬਾਈ ਜੀ, ਗਿੱਦੜਬਾਹਾ ਦੀ ਹੁਣ ਆਪਾਂ ਗੱਲ ਕਰ ਲੈਂਦੇ, ਕਰੀ ਜਾਂਦੇ ਹਾਂ। ਗਿੱਦੜਬਾਹਾ ਦੇ ਮੁੱਦੇ ਸ਼ਹਿਰੀ ਵੱਖਰਾ, ਕਿਉਂਕਿ ਗਿੱਦੜਬਾਹਾ ਦਾ ਇੱਕ ਥੋੜ੍ਹਾ ਜਿਹਾ ਸਿਆਸੀ ਸਮੀਕਰਨ ਹੋਰ ਹੁੰਦੇ ਆ ਬਾਕੀ ਹਲਕਿਆਂ ਨਾਲੋਂ। ਇੱਕ ਤਾਂ ਗਿੱਦੜਬਾਹਾ ਸ਼ਹਿਰ ਦੀ ਸਿਆਸਤ ਵੱਖਰੀ, ਇੱਕ ਇਹਦੇ ਵਿੱਚ 52 ਪਿੰਡ ਪੈਂਦੇ ਆ। ਤਾਂ ਗਿੱਦੜਬਾਹਾ ਦੇ ਵਿੱਚ ਹੁਣ ਤੱਕ ਤੁਸੀਂ ਕਿਹੜੀਆਂ-ਕਿਹੜੀਆਂ ਕਮੀਆਂ ਜਾਂ ਲੱਗਦਾ ਤੁਹਾਨੂੰ ਵੀ ਆ ਗਿੱਦੜਬਾਹਾ ਵਾਸਤੇ ਆਹ ਹੋਣਾ ਚਾਹੀਦਾ, ਹੁਣ ਤੱਕ ਹੋਇਆ ਨਹੀਂਗਾ?
ਪਿਛਲੇ 5 ਸਾਲਾਂ ਤੋਂ ਜੀ ਜਦੋਂ ਮੈਂ ਮੁੱਦੇ ਚੱਕਣੇ ਸ਼ੁਰੂ ਕੀਤੇ, ਹੁਣ ਵੀਡੀਓਜ਼ ਬਣਾਉਣੀਆਂ ਤਾਂ ਮੈਂ ਪਿੱਛੇ ਸ਼ੁਰੂ ਕੀਤੀ, ਮੁੱਦੇ ਤਾਂ ਚਲੋ ਬਹੁਤ ਦੇਰ ਦੇ ਇਨਡਾਇਰੈਕਟਲੀ ਚੱਕ ਰਿਹਾ ਸੀ ਮੈਂ।
ਜੀ
ਸਭ ਤੋਂ ਬੇਸਿਕ ਕੰਮ ਤੋਂ ਸ਼ੁਰੂ ਕਰ ਦਿਓ ਜੀ, ਗਿੱਦੜਬਾਹੇ ਦੀ ਸੜਕਾਂ, ਗਿੱਦੜਬਾਹੇ ਤੋਂ ਮਧੀਰ ਦੀ ਸੜਕ,
ਜੀ ਜੀ।
ਦੋਦੇ ਤੋਂ ਕੌਣੀ ਦੀ ਸੜਕ, ਦੋਨੋਂ ਪਿੰਡ ਲੀਡਰਾਂ ਦੇ ਤੇ ਸੜਕਾਂ ਦੇ ਬੁਰੇ ਹਾਲ। ਜੇ ਉੱਥੇ ਇੱਕ ਬਾਰਿਸ਼ ਪੈ ਜੇ ਜੀ, ਮੋਟਰਸਾਈਕਲ ਤੇ ਬੀਬੀਆਂ ਡਿੱਗਦੀਆਂ ਪਿੱਛੇ ਬੈਠੀਆਂ।
ਬਾਈ ਜੀ ਕਿਤੇ ਬਾਈ ਜੀ, ਵਰਕਰ ਜਿਵੇਂ ਆਪਾਂ ਗੱਲ ਕੀਤੀ ਵਰਕਰ ਕਾਂਗਰਸ ਦੇ ਆਪਾਂ, ਉਹਦੇ 'ਚ ਕਿਤੇ ਇਹ ਨਹੀਂ ਹੋਇਆ ਵੀ ਆਪਾਂ MLA ਵੀ ਕਾਂਗਰਸ ਦੀ ਰਹੇ ਆ, ਸਰਕਾਰ ਵੀ ਰਹਿ ਚੁੱਕੀ ਆ, ਤਾਂ ਕਿਤੇ ਗੱਲਬਾਤ ਨਹੀਂ ਉੱਪਰ ਲੈਵਲ ਤੇ ਕੀਤੀ ਭਾਈ ਮੇਰੇ ਹਲਕੇ ਦਾ ਆਹ ਬੁਰਾ ਹਾਲ?
ਜੀ ਜੀ। ਮੈਂ ਤਾਂ ਬਹੁਤ ਲੇਟ ਬਣਿਆ ਨਾ ਜੀ ਕਾਂਗਰਸ ਦਾ ਹਿੱਸਾ।
ਜੀ ਜੀ
ਮੈਂ ਤਾਂ 2019 ਤੋਂ ਲੈ ਕੇ 2022 ਤੱਕ ਤਾਂ ਇੰਡੀਪੈਂਡੈਂਟਲੀ ਕੰਮ ਕੀਤਾ ਇਸ ਹਲਕੇ 'ਚ। ਉਦੋਂ ਤੱਕ ਤਾਂ ਸਰਕਾਰ ਸੀਗੀ, ਉਹ ਤਾਂ ਹੁਣ ਜਿਹੜੇ ਮੌਜੂਦਾ ਇੱਥੋਂ ਦੀ ਕੋਈ ਚੇਅਰਮੈਨੀਆਂ ਮਾਣ ਰਿਹਾ, ਕੋਈ MLA-ਸ਼ਿਪ ਮਾਣ ਰਿਹਾ, ਇਹ ਤਾਂ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੀ। ਮੇਰਾ ਕੀ ਜਵਾਬ ਦੇ? ਮੈਂ ਤਾਂ ਆਪਣੀ ਪੜ੍ਹਾਈ ਖਤਮ ਕਰਕੇ ਜੁਆਇਨ ਹੀ ਕੀਤੀ ਸੀ ਪੋਲਿਟਿਕਸ।
ਜੀ
ਮੇਰੀ ਉਮਰ ਤਾਂ ਸੀਗੀ 25 ਸਾਲ ਦੀ, ਮੈਂ ਤਾਂ ਉਦੋਂ ਸਿੱਖ ਰਿਹਾ ਸੀ ਕਿਵੇਂ ਕਰਨਾ।
ਮਾਨ ਸਾਹਿਬ ਦੀ ਗੱਲ ਕਰ ਲੈਂਦੇ ਹਾਂ, ਆਮ ਆਦਮੀ ਪਾਰਟੀ ਕਹਿੰਦੇ ਆਈ ਸੀ ਬਦਲਾਅ ਦੇ ਰੂਪ ਦੇ ਵਿੱਚ, ਤਾਂ ਕਿੰਨਾ ਕੁ ਬਦਲਾਅ ਲੱਗਦਾ ਪੰਜਾਬ ਦੇ ਵਿੱਚ ਜਾਂ ਗਿੱਦੜਬਾਹਾ ਹਲਕੇ?
ਜੀ। ਗਿੱਦੜਬਾਹਾ ਹਲਕੇ ਤਾਂ ਬਹੁਤ ਲੋੜ ਹੈ ਜੀ, ਕਾਫੀ ਲੋੜ ਹੈ।
ਜੀ
ਇੱਥੇ ਇੱਕ ਚੰਗੇ ਲੀਡਰ ਦੀ ਲੋੜ ਹੈ ਉਹਨਾਂ ਨੂੰ, ਸਹੀ ਮਾਇਨੇ 'ਚ ਤਾਂ ਮੈਂ ਦੱਸਾਂ ਬਹੁਤ ਵੱਡੀ ਕਮੀ ਹੈ, ਕਿਉਂਕਿ ਐਟ the moment ਇੱਥੇ ਕੰਮ ਚੱਲ ਨਹੀਂ ਰਿਹਾ ਜੀ।
ਜੀ ਜੀ
ਕਿਉਂਕਿ ਜਿਸ ਹਿਸਾਬ ਨਾਲ ਆਫਿਸਰਸ ਨੂੰ ਔਰ ਜਿਸ ਹਿਸਾਬ ਨਾਲ ਇੱਥੇ ਸਿਸਟਮ ਚੱਲਣਾ ਚਾਹੀਦਾ ਸੀਗਾ, ਹਲਕੇ ਦਾ ਬਹੁਤ ਬੁਰਾ ਹਾਲ ਹੈ। ਇੱਕ ਚੰਗੇ ਧੜੱਲੇਦਾਰ ਲੀਡਰ ਦੀ ਲੋੜ ਹੈ ਜੋ ਅੱਗੇ ਲੱਗ ਕੇ ਇੱਥੇ ਲੋਕਾਂ ਦੇ ਬਾਂਹ ਫੜ ਕੇ ਵਰਕਰਾਂ ਦੇ ਕੰਮ ਕਰਾ ਸਕੇ। ਵਰਕਰ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਿਚਾਰੇ ਬਹੁਤ ਮਾਯੂਸ ਹੋ ਕੇ ਘਰਾਂ 'ਚ ਬੈਠੇ ਜਿਹੜੇ ਮੇਨ ਵਰਕਰ ਹੈ ਪੁਰਾਣੇ।
ਜੀ। ਗਿੱਦੜਬਾਹਾ ਹੌਟ ਸੀਟ ਮੰਨੀ ਜਾਂਦੀ ਹੈ, ਹੌਟ ਸੀਟ ਇਸ ਵਾਰ ਵੀ ਬਣ ਚੁੱਕੀ ਹੈ, ਦਾਅਵੇਦਾਰੀਆਂ ਬਹੁਤ ਆ ਰਹੀਆਂ। ਜਿਹੜੀ ਮੌਜੂਦਾ ਪਾਰਟੀ ਆਪਾਂ ਕਹਿ ਸਕਦੇ ਹਾਂ, ਜਿਹਦੀ ਸੱਤਾਧਾਰ ਪਾਰਟੀ ਆ, ਉਹਨਾਂ ਵੱਲੋਂ ਵੀ ਬਹੁਤ ਸਾਰੇ ਉਮੀਦਵਾਰ ਜਿਹੜੇ ਸਾਹਮਣੇ ਆ ਰਹੇ ਆ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਗਿੱਦੜਬਾਹਾ ਨੂੰ ਕਿਉਂ ਇਹ ਹੱਬ ਬਣਾਇਆ ਜਾਂਦਾ ਵੀ ਆਪਾਂ ਉੱਥੇ ਜਾ ਕੇ ਐਮਐਲਏ ਬਣਨਾਗਾ? ਕੀ ਖਾਸ ਹੈ ਗਿੱਦੜਬਾਹਾ 'ਚ?
ਜਗਸੀਰ ਜੀ, ਗਿੱਦੜਬਾਹਾ ਦੀ ਹਿਸਟਰੀ ਖਾਸ ਹੈ।
ਜੀ
ਇਹ ਤੁਸੀਂ ਦੇਖੋ, ਇਸ ਸੀਟ ਨੇ ਕਿੰਨੇ ਮੁੱਖ ਮੰਤਰੀ ਬਣਾਏ, ਕਿੰਨੇ ਮੁੱਖ ਮੰਤਰੀ ਇੱਥੇ ਆ ਕੇ ਲੜੇ, ਕਿੰਨੇ ਲੀਡਰ ਬਣਾਏ ਸਟੇਟ ਦੇ।
ਜੀ। ਜੇ ਹੁਣ ਆਪਣੇ ਐਮਪੀ ਸਾਹਿਬ ਵੀ ਕਹਿਣ ਲੱਗੇ ਵੀ ਭਾਈ ਮੁੱਖ ਮੰਤਰੀ ਦਾਅਵੇਦਾਰੀ ਪੇਸ਼ ਕਰਨ ਲੱਗੇ ਉਹ ਵੀ, ਕਿਉਂਕਿ ਗਿੱਦੜਬਾਹਾ ਤੋਂ 3 ਵਾਰੀ ਵਿਧਾਇਕ ਬਣ ਚੁੱਕੇ ਆ।
ਬਿਲਕੁਲ ਬਿਲਕੁਲ, ਡੈਮੋਕ੍ਰੇਸੀ ਹੈ ਜੀ, ਸਭ ਦਾ ਹੱਕ ਹੈ। ਜਿਵੇਂ ਮੇਰਾ ਹੱਕ ਹੈ, ਇਹ ਕਿਸੇ ਦੀ ਰਜਿਸਟਰੀ ਤਾਂ ਹੈ ਨਹੀਂ ਨਾ ਜੀ ਕਿ ਜਾਂ ਮੇਰੇ ਫਾਦਰ ਦੀ ਰਜਿਸਟਰੀ ਜਾਂ ਦਾਦਾ ਜੀ ਦੀ ਰਜਿਸਟਰੀ ਕਿ ਮੈਂ ਹੀ ਲੜਨਾ ਜੀ ਇੱਥੋਂ ਜਾਂ ਮੈਂ ਜਿਹਨੂੰ ਕਹੂੰਗਾ ਉਹੀ ਲੜੂਗਾ।
ਜੀ ਜੀ ਜੀ
ਇਹ ਤਾਂ ਜੀ ਆਮ ਲੋਕਾਂ ਨੇ ਚੂਜ਼ ਕਰਨਾ, ਔਰ ਡੈਮੋਕ੍ਰੇਸੀ ਦਾ ਮਤਲਬ ਹੀ ਹੈ ਕਿ ਤੁਸੀਂ ਵੀ ਅਪਲਾਈ ਕਰ ਸਕਦੇ ਹੋ ਜਗਸੀਰ ਜੀ, ਮੈਂ ਵੀ ਕਰ ਸਕਦਾ, ਹਰੇਕ ਬੰਦਾ ਕਰ ਸਕਦਾ।
ਜੀ ਜੀ। ਤੇ ਗਿੱਦੜਬਾਹਾ ਹਲਕੇ ਦੇ ਲੋਕਾਂ ਨੂੰ ਕੀ ਕਹੋਗੇ ਜਿਹੜੇ ਤੁਹਾਡੇ ਨਾਲ ਇੰਡੀਵਿਜੂਅਲ ਜੁੜੇ ਹੋਏ ਆ, ਹਨਾ, ਤਾਂ ਉਹ ਕੀ ਦੇਖਣ ਗਿੱਦੜਬਾਹਾ ਹਲਕੇ ਦੀ ਸਿਆਸਤ, ਆਉਣ ਵਾਲੀ ਜਿਹੜੀ ਸਿਆਸਤ ਹੈ, ਆਉਣ ਵਾਲੀਆਂ ਚੋਣਾਂ ਹੈ, ਉਹਦੇ ਵਿੱਚ ਕੀ ਮੁੱਦੇ ਦੇਖਣ ਜਾਂ ਕੈਂਡੀਡੇਟ ਦੇਖਣ ਜਾਂ ਲੋਕਲ ਕੈਂਡੀਡੇਟ ਦੇਖਣ ਜਾਂ ਆਪਣੇ ਹਲਕੇ ਲਈ ਕਿਹੜਾ ਕੈਂਡੀਡੇਟ ਕੀ ਕਰ ਸਕਦਾ?
ਮੈਂ ਤਾਂ ਕਹਿੰਦਾ ਜੀ ਦੋਨੋਂ ਚੀਜ਼ਾਂ ਦੇਖਣੀਆਂ ਚਾਹੀਦੀਆਂ, ਹਲਕੇ ਦੇ ਮੁੱਦੇ ਔਰ ਕੈਂਡੀਡੇਟ, ਕਿਉਂਕਿ ਬਹੁਤ ਜ਼ਰੂਰੀ ਚੀਜ਼ ਹੈ ਕਿ ਕੈਂਡੀਡੇਟ ਸਹੀ ਹੋਵੇ ਤੁਹਾਡੇ ਹਲਕੇ ਦਾ, ਫੇਰ ਹੀ ਤੁਸੀਂ ਕੁਝ ਕਰ ਸਕੋਗੇ।
ਜੀ
ਕਈ ਹਲਕੇ ਪੰਜਾਬ ਦੇ ਇਹੋ ਜਿਹੇ ਹੈ ਜਿੱਥੇ ਕੈਂਡੀਡੇਟ ਕੋਈ ਨਹੀਂ ਚੰਗੇ ਟੱਕਰੇ, ਉਹ ਲੋਕੀ ਰੋ ਰਹੇ ਅੱਜ ਦੀ ਘੜੀ।
ਜੀ
ਬਟ ਕੈਂਡੀਡੇਟ ਚੰਗਾ ਹੋਵੇ, ਤੁਹਾਡਾ ਆਪਣਾ ਹੋਵੇ, ਜਿਹੜਾ ਲੋਕਲ ਹੋਵੇ, ਉਹਨੂੰ ਤਾਂ ਪਤਾ ਹੀ ਤੁਹਾਡੀ ਦੁੱਖ ਤਕਲੀਫ ਕੀ ਹੈ।
ਜੀ।
ਜਾਂ ਗਿੱਦੜਬਾਹੇ ਦੀ ਸੀਵਰੇਜ ਦਾ ਕੰਮ ਹੈ, ਗਿੱਦੜਬਾਹੇ ਦੀ ਸੜਕਾਂ ਦਾ ਕੰਮ ਹੈ, ਨਲੀ ਗਲੀਆਂ ਦਾ ਕੰਮ ਹੈ, ਕਿੰਨੇ ਕੰਮ ਹੈ ਜੀ ਹੋਣ ਵਾਲੇ, ਬੇਸਿਕ ਸਟਰਕਚਰ।
ਬਈ ਸੀਵਰੇਜ ਦੀ ਆਪਣੀ ਗੱਲ ਆ ਗਈ ਵਿੱਚ, ਕਿਉਂਕਿ ਅੱਜ ਦੀ ਜਿਹੜੀ ਸਿਆਸਤ ਆ ਉਹ ਗਿੱਦੜਬਾਹਾ ਦੇ ਸੀਵਰੇਜ ਤੇ ਹੀ ਖੜੀ ਆ।
ਜੀ
ਸੀਵਰੇਜ ਦਾ ਕਿਉਂ ਸਿਸਟਮ ਇੰਨਾ, ਕਹਿੰਦੇ ਹੁਣ 30 ਕਰੋੜ ਜਾਰੀ ਵੀ ਹੋ ਗਿਆ ਗਿੱਦੜਬਾਹਾ ਦੇ ਵਿੱਚ, ਤਾਂ ਸੀਵਰੇਜ ਸਿਸਟਮ ਆ, ਇੱਥੋਂ ਦੀ ਹਸਪਤਾਲ ਦੀ ਵੀ ਲਗਾਤਾਰ ਗੱਲ ਕੀਤੀ ਜਾਂਦੀ, ਕੋਈ ਡਾਕਟਰ ਹੈ ਨਹੀਂਗੇ, ਕਿਸੇ ਟਾਈਮ ਇੱਕ ਨੰਬਰ ਸੀਗਾ ਜਿਹੜਾ ਡਾਕਟਰ, ਇੱਦਾਂ ਦੀਆਂ ਜਿਹੜੀਆਂ ਉਹ ਪਿੱਛੇ ਹਟ ਗਈਆਂ ਗੱਲਾਂ, ਹੁਣ ਇਕੱਲੇ ਸੀਵਰੇਜ ਤੇ ਖੜੀ ਅੱਜ ਦੀ ਸਿਆਸਤ।
ਜੀ।
ਕੀ ਲੱਗਦਾ ਸਿਹਤ ਸਹੂਲਤਾਂ ਪੱਖੋਂ ਵੀ ਗਿੱਦੜਬਾਹਾ ਕਿੰਨਾ ਕੁ ਪਿੱਛੇ ਹੈ?
ਦੇਖੋ, ਸਿਹਤ ਸਹੂਲਤਾਂ 'ਚ ਤਾਂ ਬਿਲਕੁਲ ਓਬਵੀਅਸਲੀ ਪਿੱਛੇ ਹੈ ਹੀ ਹੈ ਜੀ। ਜਿਵੇਂ ਮੈਂ ਪਿੱਛੇ ਜੇ ਆਸਾ ਬੂਟਰ ਇੱਕ ਹਸਪਤਾਲ ਬੰਦ ਪਿਆ, ਉਹਦਾ ਮੁੱਦਾ ਚੱਕਿਆ ਸੀ, ਉਹ ਆਸੇ-ਪਾਸੇ 7-8 ਪਿੰਡਾਂ ਨੂੰ ਕੇਟਰ ਕਰ ਰਿਹਾ ਸੀ, ਵੱਡੇ ਵੱਡੇ ਪਿੰਡਾਂ ਨੂੰ।
ਜੀ
ਉਹ ਜੇ ਚਲਾਇਆ ਜਾਵੇ ਤਾਂ ਆਟੋਮੈਟਿਕਲੀ ਪ੍ਰੈਸ਼ਰ ਬਾਕੀ ਹਸਪਤਾਲਾਂ 'ਤੇ ਘੱਟ ਜੂਗਾ ਜੀ। ਫਸਟ ਐਂਡ ਫੋਰਮੋਸਟ ਇਹ ਹੋ ਗਿਆ। ਇੱਕ ਜਿਵੇਂ ਆਪਣੇ ਮਧੀਰ ਵੀ ਇੱਥੇ ਇੱਕ ਬਿਲਡਿੰਗ ਸੜ ਰਹੀ ਹੈ ਜੀ, ਇਹਦੇ ਇੱਥੇ ਵੀ ਕੰਮ ਹੋਣਾ ਚਾਹੀਦਾ।
ਜੀ
ਸੈਕਿੰਡ ਜਿਹੜੀ ਤੁਸੀਂ ਗੱਲ ਕੀਤੀ ਸੀਵਰੇਜ ਦੀ, ਇਹਦੇ 'ਚ ਐਂ ਜੀ, ਇਹਦੇ 'ਚ ਪ੍ਰੋਪਰ I think inquiry ਹੋਣੀ ਚਾਹੀਦੀ ਹੈ ਕੋਈ ਵਿਜੀਲੈਂਸ ਦੀ ਕਿ ਜਿੰਨੀਆਂ ਪਾਈਪਾਂ ਕਹੀ ਜਾਂਦੀ ਉਨੀਆਂ ਪਾਈਪਾਂ ਪਈਆਂ, ਕਿ ਜਿੰਨਾ ਸਾਈਜ਼ ਕਿਹਾ ਜਾਂਦਾ ਉਨਾ ਸਾਈਜ਼ ਹੈ।
ਜੀ
I don't know ਹੁਣ ਹਿਸਟਰੀ ਤਾਂ ਕੀ ਹੈ ਕੀ ਨਹੀਂ, ਬਟ ਜਿੱਥੇ ਜਿਹਦੀ ਵੀ ਸਰਕਾਰ ਸੀ, ਚਾਹੇ ਪਹਿਲਾਂ ਅਕਾਲੀ ਦਲ ਨੇ ਜੇ ਕੀਤਾ ਕੰਮ, ਜੇ ਕਾਂਗਰਸ ਨੇ ਕੀਤਾ ਕੰਮ, ਹਰੇਕ ਦਾ ਨਿਰਪੱਖ ਹੋ ਕੇ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਸੀਵੇਜ ਦਾ ਸਿਸਟਮ ਇੱਥੇ ਅਸਲ ਪਾਣੀ ਖੜ੍ਹ ਕਿਉਂ ਜਾਂਦਾ ਸਿਰਫ 2 ਘੰਟੇ ਦੀ ਬਾਰਿਸ਼ ਨਾਲ। ਮੈਂ ਪਾਣੀ ਦੇ ਵਿੱਚ ਖੜ੍ਹ ਕੇ ਵੀ ਵੀਡੀਓ ਬਣਾਈ ਜਗਸੀਰ ਜੀ, ਸਿਰਫ ਇਹ ਸੀ ਸਿੰਬੋਲਿਕ ਸੀ ਉਹ ਕਿ ਦਿਖਾਉਣ ਨੂੰ ਲੋਕਾਂ ਨੂੰ ਕਿ ਇਹ ਜੇ ਹੁਣ ਨਹੀਂ ਬੋਲਾਂਗੇ, ਹੁਣ ਨਹੀਂ ਉੱਠਾਂਗੇ, ਫਿਰ ਕਦੋਂ ਉੱਠਾਂਗੇ?
ਜੀ। ਤਾਂ ਵੜਿੰਗ ਸਾਹਿਬ ਵੀ ਪਹਿਲਾਂ ਪਾਣੀ 'ਚ ਆ ਕੇ ਖੜਦੇ ਰਹੇ ਜਦੋਂ ਉਹਨਾਂ ਨੇ ਐਂਟਰੀ ਕੀਤੀ ਹੈ ਇੱਥੇ, ਕਹਿੰਦੇ ਪਾਣੀ 'ਚ ਆ ਕੇ ਖੜ ਜਾਂਦੇ ਸੀਗੇ, ਤਾਂ ਉਹ ਸਿਆਸਤ ਹੀ ਸ਼ੁਰੂ ਇੱਥੋਂ ਹੁੰਦੀ ਹੈ।
ਚਲੋ ਦੇਖੋ, ਉਹ ਉਹਨਾਂ ਦਾ ਇੰਡੀਵਿਜੂਅਲ ਤੌਰ ਤੇ ਉਹਨਾਂ ਦੀ ਚੋਇਸ ਹੋਊਗੀ। ਮੇਰਾ ਮੋਟਿਵ ਇਹ ਸੀਗਾ ਕਿ ਲੋਕਾਂ ਨੂੰ ਸਿੰਬੋਲਿਕ ਤੌਰ ਤੇ ਮੋਟੀਵੇਟ ਕਰਨਾ ਕਿ ਤੁਸੀਂ ਡਰਨਾ ਨਹੀਂ ਆਪਾਂ ਕਿਸੇ ਤੋਂ, ਇਹ ਸਰਕਾਰ ਆਪਾਂ ਬਣਾਈ ਹੈ, ਲੀਡਰ ਆਪਣੇ ਹੈ, ਤੰਤਰ ਮੰਤਰ ਸਭ ਆਪਣਾ ਹੈ, ਤੇ ਤੁਸੀਂ ਉੱਠੋ, ਆਵਾਜ਼ ਚੱਕੋ, ਫਿਰ ਹੀ ਕੋਈ ਹੱਲ ਹੋਊਗਾ, ਅਦਰਵਾਈਜ਼ ਕਿਸੇ ਨੇ ਕੋਈ ਹੱਲ ਨਹੀਂ ਕਰਨਾ
ਬਾਈ ਜੀ, ਤੁਸੀਂ ਬਹੁਤ ਦੁਖੀ ਲੋਕਾਂ ਕੋਲ ਵੀ ਜਾਂਦੇ ਹੋ, ਨੌਜਵਾਨ ਵੀ ਹੋ, ਤਾਂ ਗਿੱਦੜਬਾਹਾ ਦੇ ਵਿੱਚ ਸਿਆਸਤ ਚਿੱਟੇ ਨੂੰ ਲੈ ਕੇ ਵੀ ਹੁੰਦੀ ਆ ਕਿ ਬਹੁਤ ਜਿਹੜੀ ਨੌਜਵਾਨੀ ਗਰਕ ਚੁੱਕੀ ਆ, ਆਏ ਦਿਨ ਕਮੇਟੀਆਂ ਵੀ ਬਣਦੀਆਂ, ਪਿੱਛੇ ਜੇ ਇੱਕ ਪੱਤਰਕਾਰ ਦੇ ਵੀ ਜਿਹੜਾ ਉਹ ਕਮੇਟੀ ਕਰਕੇ ਸੱਟ ਵੀ ਲੱਗੀ ਆ।
ਜੀ। ਬਿਲਕੁਲ।
ਕਿੱਥੇ ਦੇਖਦੇ ਹੋ, ਕੀ ਲੱਗਦਾ ਕਿ ਚਿੱਟਾ ਨਹੀਂ ਕੰਟਰੋਲ ਹੋਇਆ ਗਿੱਦੜਬਾਹਾ ਦੇ ਵਿੱਚ?
ਇਹ ਜਗਸੀਰ ਜੀ ਇਕੱਲੇ ਗਿੱਦੜਬਾਹਾ ਦੀ ਕਹਾਣੀ ਨਹੀਂ ਹੈ, ਆਲ ਓਵਰ ਪੰਜਾਬ ਹੈ ਜੀ।
ਜੀ
ਔਰ ਇਹਦਾ ਬਹੁਤ ਹੀ ਜੇ ਡੀਪ ਸਟੇਟ ਵਿੱਚ ਚਲੇ ਜਾਈਏ, ਪਿੱਛੇ ਚਲੇ ਜਾਈਏ, ਆਪਾਂ ਸਮਝੀਏ ਇਸ ਚੀਜ਼ ਨੂੰ ਇਹ ਕਿਵੇਂ ਚੱਲਦਾ, ਪੂਰਾ ਵਰਲਡ ਟ੍ਰੇਡ ਹੈ ਜੀ ਔਰ ਪੰਜਾਬ ਉਹਦਾ ਰੂਟ ਹੈ।
ਜੀ।
ਔਰ ਇਹ ਖਾਸ ਤੌਰ ਤੇ ਕਈ ਏਜੰਸੀਆਂ ਦੀ ਸਕੀਮ ਵੀ ਹੁੰਦੀ ਹੈ ਕਿ ਪੰਜਾਬੀਆਂ ਨੂੰ ਕਿਵੇਂ ਨਾ ਕਿਵੇਂ ਕਿਸ ਤਰੀਕੇ ਨਾਲ ਕਮਜ਼ੋਰ ਕੀਤਾ ਜਾਵੇ, ਆਪਣੀ ਕੌਮ ਨੂੰ, ਸਿੱਖਾਂ ਨੂੰ।
ਜੀ।
ਉਹਦਾ ਕਾਰਨ ਕੀ ਹੈ? ਕਿਉਂਕਿ ਜਦੋਂ ਵੀ ਕੋਈ ਰਿਵੋਲਟ ਹੁੰਦਾ ਆਪਾਂ ਕਰਦੇ ਹਾਂ ਰਲ ਕੇ ਸਾਰੇ ਜਾਣੇ, ਸਿੱਖ ਕੌਮ ਕਰਦੀ ਸਭ ਤੋਂ ਅੱਗੇ ਹੁੰਦੀ, ਜਿੱਥੇ ਧੱਕਾ ਹੁੰਦਾ ਆਪਾਂ ਜਾ ਕੇ ਖੜੀਦਾ।
ਜੀ
ਤਾਂ ਉਹਨਾਂ ਨੂੰ ਇਹ ਹੈ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ 'ਚ ਨਸ਼ੇ 'ਚ ਆਪਾਂ ਫਸਾ ਦਈਏ। ਹੁਣ ਦੇਖੋ, ਜਿਹੜਾ ਤਾਂ ਐਡਿਕਟ ਹੋ ਗਿਆ ਵਿਚਾਰਾ ਬੰਦਾ, ਉਹਦੀ ਕੀ ਗਲਤੀ ਹੈ?
ਜੀ
ਗਲਤੀ ਤਾਂ ਵੇਚਣ ਵਾਲੇ ਦੀ ਹੈ, ਖਾਣ ਵਾਲੇ ਦੀ ਕਿੱਥੇ ਗਲਤੀ ਹੁੰਦੀ ਹੈ? ਉਹਨੂੰ ਤਾਂ ਪ੍ਰੋਵਾਈਡ ਹੋਇਆ, ਉਹਨੇ ਵਿਚਾਰੇ ਨੇ ਇਹ ਕੱਚੀ ਉਮਰ 'ਚ ਹੀ ਖਾ ਲਿਆ, ਠੀਕ ਹੈ ਨਾ ਜੀ।
ਜੀ।
ਸੋ ਇਹ ਆਬਵੀਅਸਲੀ ਇਹ ਸਰਕਾਰ ਨੂੰ ਔਰ ਡੀਪ ਸਟੇਟ ਔਰ ਸਾਰੀ ਜੋ ਪੁਲਿਸ ਵਗੈਰਾ ਹੁੰਦੀ ਹੈ, ਇਹਨਾਂ ਨੂੰ ਰਲ ਮਿਲ ਕੇ ਰੋਕਣਾ ਚਾਹੀਦਾ, ਬਟ ਇਹ ਰੋਕ ਨਹੀਂ ਰਹੇ।
ਬਰਾੜ ਸਾਹਿਬ, ਜਿਮਨੀ ਚੋਣਾਂ ਲੰਘ ਜਾਣਗੀਆਂ, ਆ ਜਾਣਗੀਆਂ, ਬੇਸ਼ੱਕ ਪਾਰਟੀ ਕੋਈ ਮੌਕਾ ਦੇਵੇ ਨਹੀਂ ਦਿੰਦੀ, ਕੀ ਲੱਗਦਾ ਲੰਮਾ ਸਮਾਂ ਜਿਵੇਂ 2027 ਤੱਕ ਤੁਸੀਂ ਉਦੋਂ ਤੱਕ ਕਿਤੇ ਨਾ ਕਿਤੇ ਕਿਸੇ ਪਾਰਟੀ ਵੱਲ ਜਾਂ ਕਹਿ ਲਓ ਇੰਡੀਵਿਜੂਅਲ ਤੌਰ ਤੇ ਸਥਾਨ ਉਹ ਪੂਰਾ ਪ੍ਰੋਪਰ ਜਿੰਨਾ ਕੁ ਹੁਣ ਕਾਇਮ ਹੈ ਤੋਂ ਉੱਪਰ ਲੈਵਲ ਕਰ ਲਓਗੇ?
ਜਗਸੀਰ ਜੀ ਦੇਖੋ, ਮੇਰਾ ਟਾਰਗੇਟ ਤਾਂ ਹੈਗਾ ਸੋਸ਼ਲ ਸਰਵਿਸ ਦਾ ਫਰਸਟ, ਉਹ ਮੈਂ ਕਰੀ ਜਾਣਾ, ਇਰਰਿਸਪੈਕਟਿਵ ਟਿਕਟ ਮਿਲੇ ਨਾ ਮਿਲੇ, ਕਿਉਂਕਿ ਮੇਰੀ ਏਜ ਹਜੇ ਜੀ 29 ਆ।
ਜੀ ਜੀ ਜੀ।
ਕਈ ਵਾਰੀ ਪਾਰਟੀਆਂ ਥੋੜਾ ਪੇਸ਼ੈਂਸ ਵੀ ਚੈੱਕ ਕਰਦੀਆਂ ਔਰ ਮੈਨੂੰ ਕੋਈ ਜ਼ਿੰਦਗੀ 'ਚ ਕੋਈ ਕਾਹਲ ਨਹੀਂ ਹੈ ਜੀ, ਮੈਂ ਬੜੀ ਪੇਸ਼ੈਂਸ ਸਿੱਖੀ, ਇਸਨੀ ਏਜ 'ਚ ਸਿੱਖ ਲਈ ਹੈ ਜੀ ਬਥੇਰੀ ਪੇਸ਼ੈਂਸ, ਕਿ ਤੁਹਾਨੂੰ ਲੜਾਈ ਲੜ ਕੇ ਹੀ ਮਿਲਦਾ ਹੌਲੀ ਹੌਲੀ, ਐਂ ਪਿਆਰ ਨਾਲ ਕੋਈ ਨਹੀਂ ਦਿੰਦਾ ਕੁਛ ਵੀ।
ਜੀ।
ਸੋ ਹੌਲੀ ਹੌਲੀ ਕੰਮ ਕਰੀ ਜਾਊਂਗਾ ਜੀ ਮੈਂ, ਜੇ ਹੁਣ ਮੌਕਾ ਮਿਲਣਾ ਹੁਣ ਮਿਲ ਜੂਗਾ, ਨਹੀਂ ਤਾਂ 27।
ਤੇ ਬਾਈ ਜੀ, ਨਾਲ ਆਪਾਂ ਗੱਲ ਕਰੀਏ ਕਿਸੇ ਲੀਡਰ ਨਾਲ, ਹੁਣ ਅੱਗੇ ਟਿਕਟ ਕਿਸੇ ਨੂੰ ਵੀ ਮਿਲਦੀ ਹੈ, ਅਨਾਉਂਸ ਹੋ ਜਾਂਦੀ ਹੈ, ਤਾਂ ਨਾਲ ਤੁਰਨ ਦੀ ਆਪਾਂ ਗੱਲ ਕਰੀਏ ਤਾਂ ਨਾਲ ਫਿਰ ਪੂਰਾ ਸਪੋਰਟ ਰੱਖੋਗੇ?
ਜਿਹੜਾ ਬੰਦਾ ਪਿਆਰ ਨਾਲ
ਜੀ
ਪੂਰੇ ਦਿਲ ਨਾਲ ਦਿਲ ਜੋੜ ਕੇ ਆਊਗਾ ਤਾਂ ਉਹਦੀ ਮਦਦ ਕਰਾਂਗੇ। ਐ ਚੁਸਤ ਚਲਾਕ ਲੀਡਰਾਂ ਦੀ ਐਤਕੀ ਨਹੀਂ ਮਦਦ ਕਰਨੀ ਜੀ ਅਸੀਂ, ਕਿ ਜਿਹੜੇ ਬਾਅਦ ਚ ਪਹਿਲਾਂ ਵੋਟਾਂ ਵੇਲੇ ਕੁਝ ਹੋਰ, ਬਾਅਦ ਚ ਕੁਝ ਹੋਰ।
ਕਿਹੜਾ ਕੰਮ ਕੱਢਿਆ ਤੇ ਉਦੋਂ ਬਾਅਦ।
ਬਿਲਕੁਲ।
ਤਾਂ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਜੀ।
ਧੰਨਵਾਦ
ਸੋ ਇਹ ਸਨ ਅਨੇਕ ਸਿੰਘ ਬਰਾੜ ਮਧੀਰ, ਜੋ ਕਿ ਸਮਾਜ ਸੇਵਾ ਕਰਦੇ ਨੇ ਔਰ ਨਾਲ ਦੀ ਨਾਲ ਹੁਣ ਰਾਜਨੀਤੀ ਦੇ ਵਿੱਚ ਵੀ ਅੱਗੇ ਆ ਚੁੱਕੇ ਨੇ। ਤਾਂ ਦੇਖਦੇ ਹਾਂ ਜਿਮਨੀ ਚੋਣਾਂ ਦੇ ਵਿੱਚ ਇਹਨਾਂ ਨੂੰ ਮੌਕਾ ਮਿਲਦਾ ਹੈ ਜਾਂ ਫਿਰ 2027 ਤੱਕ ਇਹਨਾਂ ਨੂੰ ਹਜੇ ਹੋਰ ਵੇਟ ਕਰਨੀ ਪੈ ਸਕਦੀ ਹੈ। ਬਹੁਤ ਬਹੁਤ ਧੰਨਵਾਦ।